ਨਿੱਕੀ ਨਿੱਕੀ ਜਿਹੀ ਗੱਲ ਪਿੱਛੇ ਅੱਜਕੱਲ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ। ਜੀ ਹਾਂ, ਤੇ ਅਪਰਾਧ ਵੀ ਇਸੇ ਕਰਕੇ ਲਗਾਤਾਰ ਵਧਦੇ ਜਾ ਰਹੇ ਨੇ। ਲੋਕਾਂ ਦੇ ਵਿੱਚ ਪੇਸ਼ੈਂਸ ਬਿਲਕੁਲ ਮੁੱਕ ਗਿਆ। ਜੀ ਹਾਂ, ਲੋਕ ਕਿਸੇ ਨਾ ਕਿਸੇ ਨਿੱਕੇ ਮੋਟੇ ਕਾਰਨਾਂ ਪਿੱਛੇ ਇੱਕ ਦੂਸਰੇ ਦੇ ਨਾਲ ਲੜਾਈ ਤੇ ਉਤਰ ਆਉਂਦੇ ਨੇ ਤੇ ਹਰ ਰੋਜ਼ ਅਸੀਂ ਕਿਤੇ ਨਾ ਕਿਤੇ ਗੋਲੀਬਾਰੀ ਦੀਆਂ ਘਟਨਾਵਾਂ ਬਾਰੇ ਵੀ ਸੁਣਦੇ ਹਾਂ। ਤੇ ਹੁਣ ਅਜਿਹੀ ਹੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਗੁੱਟਾਂ ਵਿਚਕਾਰ ਲੜਾਈ ਹੋ ਗਈ ਤੇ ਮਾਮਲਾ ਗੋਲੀਬਾਰੀ ਤੱਕ ਪਹੁੰਚ ਗਿਆ। ਦਰਅਸਲ ਇਹ ਲੜਾਈ ਦੱਸਿਆ ਜਾ ਰਿਹਾ ਹੈ ਕਿ ਪਤੰਗਬਾਜ਼ੀ ਤੋਂ ਹੋਈ ਸੀ। ਜੀ ਹਾਂ, ਦੱਸਦੀਏ ਕਿ ਕੁਝ ਨੌਜਵਾਨ ਆਪਣੀਆਂ ਆਪਣੀਆਂ ਛੱਤਾਂ ਤੇ ਪਤੰਗ ਉਡਾ ਰਹੇ ਸੀ ਤੇ ਇਸ ਪਤੰਗਬਾਜ਼ੀ ਦੌਰਾਨ ਜਦੋਂ ਪਤੰਗ ਦਾ ਪੇਚ ਫਸ ਗਿਆ ਤਾਂ ਇੱਕ ਦੂਜੇ ਤੇ ਕਮੈਂਟ ਕਰਨੀ ਸ਼ੁਰੂ ਕਰ ਦਿੱਤੀ। ਇਹ ਕਮੈਂਟਿੰਗ ਇੰਨੀ ਵੱਧ ਗਈ ਕਿ ਦੋਵੇਂ ਧੜਾਂ ਗਾਲਾਂ ਕੱਢਣ ਲੱਗੇ। ਛੱਤਾਂ ਤੋਂ ਇਹ ਬਹਿਸ ਸ਼ੁਰੂ ਹੁੰਦੀ ਹੈ ਤੇ ਰਾਤ 8 ਵਜੇ ਸੜਕ ਤੇ ਆ ਕੇ ਬਹਿਸਬਾਜ਼ੀ ਤੋਂ ਬਾਅਦ ਤਲਵਾਰਾਂ, ਗੋਲੀਬਾਰੀ ਤੇ ਆ ਕੇ ਮੁੱਕਦੀ ਹੈ। ਦਰਅਸਲ ਇਹ ਘਟਨਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਵਾਪਰੀ ਹੈ। ਜੀ ਹਾਂ, ਤੇ ਇੱਥੇ ਹੀ ਗੋਲੀਬਾਰੀ ਤੇ ਤਲਵਾਰਾਂ ਵੀ ਚੱਲੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਗੋਲੀ ਤਾਂ ਪੁਲਿਸ ਵਾਲੇ ਦੀ ਹੀ ਗੱਡੀ ਦੇ ਸ਼ੀਸ਼ੇ ਤੇ ਜਾ ਵੱਜੀ ਹੈ। ਜੀ ਹਾਂ, ਮਿਲੀ ਜਾਣਕਾਰੀ ਅਨੁਸਾਰ ਦੱਸਿਆ ਗਿਆ ਕਿ ਲੜਾਈ 'ਚ ਇੱਕ ਗਰੁੱਪ ਦਾ ਨੌਜਵਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਆਜ਼ਾਦ ਨਗਰ ਪਹੁੰਚਿਆ ਤੇ ਇਸ ਦੌਰਾਨ ਨੌਜਵਾਨ ਨੇ ਪਿਸਤੌਲ ਕੱਢ ਲਈ ਅਤੇ ਉਸਨੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਤੇ ਇਹ ਗੋਲੀ ਜੋ ਹੈ ਇੱਕ ਨੌਜਵਾਨ ਨੂੰ ਵੀ ਜਾ ਲੱਗੀ, ਜਿਸ ਦਾ ਨਾਮ ਹਰਮਨਜੀਤ ਸਿੰਘ ਦੱਸਿਆ ਜਾ ਰਿਹਾ ਹੈ। ਗੋਲੀ ਉਸ ਦੀ ਪਿੱਠ ਦੇ ਵਿੱਚ ਲੱਗੀ ਦੱਸੀ ਜਾ ਰਹੀ ਹੈ ਤੇ ਉਸ ਨੂੰ ਉਸ ਮੌਕੇ ਹਸਪਤਾਲ ਵੀ ਲਿਜਾਇਆ ਗਿਆ, ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਪਰਿਵਾਰ ਵਾਲੇ ਉਸ ਨੂੰ ਕਿਸੇ ਹੋਰ ਹਸਪਤਾਲ ਲੈ ਗਏ ਅਤੇ ਹਸਪਤਾਲ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਲਾਜ ਦੌਰਾਨ ਇਸ ਨੌਜਵਾਨ ਯਾਨੀ ਕਿ ਹਰਮਨਜੀਤ ਸਿੰਘ ਦੀ ਮੌਤ ਹੋ ਗਈ। ਤਕਰਾਰ ਵੇਲੇ ਤਲਵਾਰਾਂ ਵੀ ਚੱਲੀਆਂ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੀਆਂ ਤਸਵੀਰਾਂ ਕਬਜ਼ੇ ਦੇ ਵਿੱਚ ਲਈਆਂ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮਾਂ ਦੀ ਪਛਾਣ ਵੀ ਕਰ ਲਈ ਗਈ ਹੈ। ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੋਈ ਬਿਆਨ ਨਹੀਂ ਹੈਗੇ, ਮੈਂ ਕੋਈ ਬਿਆਨ ਨਹੀਂ ਦੇਣਾ।
ਕੀ ਕੀ ਗੱਲ ਹੋਈ ਏ?
ਮੈਨੂੰ ਨਹੀਂ ਪਤਾ ਕੀ ਗੱਲ ਹੋਈ ਬੱਚਿਆਂ ਦੀ ਬਾਹਰ। ਮੈਂ ਕੀ ਬਿਆਨ ਦੇਵਾਂ, ਮੇਰੇ ਕੋਲ ਕੁਝ ਨਹੀਂ।
ਕੀ ਨਾਮ ਬੱਚੇ ਦਾ ਤੁਹਾਡੇ?
ਹਰਮਨਜੀਤ ਸਿੰਘ।
ਕੀ ਗੱਲ ਹੋਈ ਤੁਹਾਨੂੰ ਪਤਾ ਨਹੀਂ ਆਪਣਾ?
ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ, ਪਤਾ ਨਹੀਂ ਮੈਨੂੰ ਕੀ, ਪਤੰਗਾਂ ਦੁਪਹਿਰੇ ਉਡਾਉਣ ਡਏ, ਉਹ ਤੋਂ ਕੋਈ ਗੱਲ ਹੋਈ ਆ ਉਹਨਾਂ ਤੋਂ, ਪਤਾ ਨਹੀਂ ਇਹਨਾਂ ਨੂੰ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ।
ਅੱਛਾ।
ਇਹਨਾਂ ਨੇ ਗੋਲੀ ਮਾਰਤੀ, ਮੇਰਾ ਪੁੱਤ ਦੁਨੀਆ ਤੇ ਨਹੀਂ ਰਿਹਾ, ਮੈਂ ਕੀ ਕਰਾਂ।
ਕਿਸ ਤਰ੍ਹਾਂ ਮੰਗਦੇ ਜੀ? ਉਹ ਪਤਾ ਹੈ ਕਿ ਜਿਨ੍ਹਾਂ ਨੇ ਗੋਲੀ ਚਲਾਈ ਕਿੱਥੋਂ ਦੇ ਰਹਿਣ ਵਾਲੇ?
ਉਹ ਬੇਦੀ ਹੋਣੀ, ਲਾਲ ਹੋਣੀ ਆ ਕਿ ਉਹ ਕਿਤੇ ਕਿੱਥੋਂ ਦੇ ਆ, ਨਾਲ ਦੀ ਗਲੀ 'ਚ ਰਹਿਣ ਵਾਲੇ ਆ। ਲਾਲ, ਬੇਦੀ ਤੇ ਪਨੀਤ ਤਿੰਨੇ ਭਰਾ ਵਾ ਉਹ। ਇਹਨਾਂ ਦੀਆਂ ਗੁੱਡੀਆਂ ਇੱਕ ਦੂਜੇ ਤੋਂ ਵੱਡੀਆਂ, ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ।
ਅੱਜ ਸ਼ਾਮ ਕਰੀਬ 8 ਵਜੇ ਥਾਣਾ ਬੀ ਡਿਵੀਜ਼ਨ ਦੇ ਏਰੀਆ ਆਜ਼ਾਦ ਨਗਰ ਤੂਤ ਸਾਹਿਬ ਗੇਟ ਦੇ ਲਾਗੇ ਕੁਝ ਲੋਕਾਂ ਦੇ ਵਿੱਚ ਝੜਪ ਹੋਈ ਅਤੇ ਉਹਦੇ ਵਿੱਚ ਬਾਅਦ ਵਿੱਚ ਫਾਇਰਿੰਗ ਹੋਈ, ਜਿਹਦੇ ਵਿੱਚ ਇੱਕ ਲੜਕਾ ਹਰਮਨਜੀਤ ਸਿੰਘ ਸਨ of Jasvir Singh, ਉਹਦੀ ਪਿੱਠ ਦੇ ਵਿੱਚ ਗੋਲੀ ਲੱਗੀ, ਜਿਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਗਿਆ ਹਰਤੇਜ ਹਸਪੀਟਲ, ਜਿੱਥੇ ਉਹਦੀ ਪਹੁੰਚ ਕੇ ਮੌਤ ਹੋ ਗਈ। ਲੜਾਈ ਦਾ ਇਹਨਾਂ ਦਾ ਕਾਰਨ ਇਹ ਸੀ ਕਿ ਇਹਨਾਂ ਦੀ ਪਹਿਲਾਂ ਪਤੰਗਬਾਜ਼ੀ ਤੋਂ ਲੜਾਈ ਹੋਈ ਐਂਡ ਆਪਸ ਵਿੱਚ ਕਮੈਂਟ ਵਗੈਰਾ ਮਾਰਨ ਤੋਂ ਉਸ ਤਰ੍ਹਾਂ ਦੀ ਬਹਿਸ ਵੱਧ ਗਈ ਐਂਡ ਫਿਰ ਉਹਨਾਂ ਦੇ ਜਿਵੇਂ ਹੋਰ ਗਰੁੱਪ ਇਕੱਠੇ ਹੋ ਗਏ ਦੋ, ਐਂਡ ਜਦੋਂ ਉਹ ਪ੍ਰੋਵੋਕੇਸ਼ਨ ਦੇ ਵਿੱਚ ਸਡਨ ਬਹੁਤ ਜ਼ਿਆਦਾ ਇਹਨਾਂ ਦੀ ਵਾਇਲੈਂਸ ਵੱਧ ਗਈ। ਇਹਦੇ ਸੰਬੰਧੀ ਅਸੀਂ ਅੰਡਰ ਸੈਕਸ਼ਨ 302 ਪਰਚਾ ਦਰਜ ਕੀਤਾ ਜਾ ਰਿਹਾ ਹੈ ਥਾਣਾ ਬੀ ਡਿਵੀਜ਼ਨ, ਐਂਡ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਨੇ ਐਂਡ ਸਾਡੀਆਂ ਵੱਖ-ਵੱਖ ਰੇਡ ਪਾਰਟੀਆਂ ਜਿਹੜੀਆਂ ਨੇ ਉਹ ਨਿਕਲੀਆਂ ਹੋਈਆਂ ਨੇ ਐਂਡ ਅਸੀਂ ਬਹੁਤ ਜਲਦੀ ਇਹ ਜਿੰਨੇ ਵੀ ਦੋਸ਼ੀ ਨੇ ਸਾਰਿਆਂ ਨੂੰ ਗ੍ਰਿਫਤਾਰ।
Subscribe to One India channel and never miss an update.